ਗ੍ਰਿਖ ਸਭੇ ਥਾਵ ਨਹੀਂ ਤੁਦ ਜਿਹਿਆ ਬਦਹੁ ਪੁਰਖ ਬਿਦਤੈ ਤਾਂ ਤੁਦ ਸੋਹਿਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਮੁੱਚੀ ਮਨੁੱਖਤਾ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ ਔਰ ਹਰ ਇੱਕ ਇਹ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਪਰਮੇਸ਼ਰ ਤੇ ਸ਼ਰਧਾ ਵਿਸ਼ਵਾਸ ਰੱਖਣ ਵਾਲਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਆ ਕੇ ਮੱਥਾ ਟੇਕਦਾ ਹੈ ਗੁਰੂ ਚਰਨਾ ਵਿੱਚ ਅਰਦਾਸ ਕਰਦਾ ਹੈ ਪਰ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ AI ਤਕਨੀਕ ਦੇ ਨਾਲ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਦੀ ਵੀਡੀਓ ਕੀਤੀ ਜਾ ਰਹੀ ਹੈ। ਔਰ ਅੱਜ ਤੇ ਇਹਨਾਂ ਕੁ ਮਨ ਦੁਖੀ ਹੋਇਆ ਕਿ ਸੋਸ਼ਲ ਮੀਡੀਆ ਤੇ AI ਦੇ ਨਾਲ ਇੱਕ ਵੀਡੀਓ ਬਣਾ ਕੇ ਅਪਲੋਡ ਕੀਤੀ ਗਈ ਜਿਸ ਵਿੱਚ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਉਥੇ ਸੂਰ ਗਦੇ ਆਦਕ ਜਿਹੜੇ ਨੇ ਉਹ ਦਿਖਾਏ ਗਏ ਕਿਵੇਂ ਗੁਰੂ ਸਾਹਿਬ ਦੇ ਉੱਤੇ ਉਹ ਚੜਦੇ ਨੇ ਰੁਮਾਲਾ ਖਿੱਚਦੇ ਨੇ ਬੇਅਦਬੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਪਤਾ ਲੱਗਾ ਹੈ ਕਿ ਹੋਰ ਨਾ ਧਰਮਾਂ ਦੇ ਸਥਾਨਾਂ ਦੀ ਵੀ ਜਿਹੜੀ AI ਤਕਨੀਕ ਨਾਲ ਵੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕਿ ਬਹੁਤ ਹਿਰਦੇ ਵੇਦਕ ਜਿਹੜੀ ਘਟਨਾ ਹੈ ਇਹ ਵਾਪਰੀ ਹੈ ਔਰ ਜੋ ਸੋਸ਼ਲ ਮੀਡੀਆ ਉੱਤੇ ਕਿਸੇ ਨੇ اپਲੋਡ ਕੀਤੀ ਹੈ ਅਸੀਂ ਮੇਰੇ ਮੈਨੇਜਰ ਸਾਹਿਬ ਨਾਲ ਗੱਲ ਹੋਈ ਹੈ ਔਰ ਉਹ ਇਸ ਦੇ ਖਿਲਾਫ ਜਿਹੜੀ FIR ਨੇ ਉਹ ਕਰਵਾ ਰਹੇ ਨੇ ਮੈਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਅਪੀਲ ਕਰਦਾ ਕਿ ਇਹਦੇ ਪਿੱਛੇ ਕਿਹੜਾ ਸ਼ਰਾਰਤੀ ਦਿਮਾਗ ਹੈ ਕੌਣ ਹੈ ਜਿਹੜਾ ਆਪਸੀ ਭਾਈਚਾਰਕ ਜਿਹੜੇ ਸਾਂਝ ਨੂੰ ਤੋੜਨ ਦਾ ਗਤਨ ਕਰ ਰਿਹਾ ਹੈ ਉਹਦਾ ਪਤਾ ਕਰਨਾ ਚਾਹੀਦਾ ਹੈ ਜਿਵੇਂ ਪਤਾ ਲੱਗਾ ਹੈ ਕਿ ਸੈਂਟਰਲ ਸਰਕਾਰ ਨੇ ਕੁਝ ਗੇਮਾਂ ਗੇਮਾਂ ਦੀਆਂ ਜਿਹੜੀਆਂ ਐਪਾਂ ਸਨ ਉਹ ਬੰਦ ਕੀਤੀਆਂ ਨੇ ਕਿ ਬੱਚੇ ਗੇਮਾਂ ਨਾਲ ਖੇਡਣ ਇਸੇ ਤਰ੍ਹਾਂ ਛੇਤੀ ਤੋਂ ਛੇਤੀ ਇਹ ਜਿਹੜੀ AI ਤਕਨੀਕ ਹੈ ਔਰ ਇਹ ਜਿਸਮ ਉਛਾਰਾਰਤੀ ਲੋਕ ਉਹਦੇ ਦਰਬਾਰਪਾਉ ਕਰਕੇ ਤੇ ਧਰਮਾਂ ਦੀ ਬੇਅਦਬੀ ਕਰ ਰਹੇ ਨੇ ਇਹਨੂੰ ਬੈਨ ਕਰਨਾ ਚਾਹੀਦਾ ਹੈ ਤਾਂ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਇਹ ਮਜ਼ਬੂਤ ਰਹਿ ਸਕੇ ਔਰ ਪ੍ਰਸ਼ਾਸਨ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਸ ਨੇ ਵੀ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਕਰਦੀ ਦੀ ਜਿਹੜੀ ਵੀਡੀਓ ਅਪਲੋਡ ਸੋਸ਼ਲ ਮੀਡੀਆ ਤੇ ਕੀਤੀ ਹੈ ਉਹਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਸੰਗਤ ਨੂੰ ਵੀ ਇਹ ਸੰਗਤ ਨੂੰ ਬਿਆਨ ਕੀਤਾ ਜਾਂਦੀ ਹੈ ਕਿ ਦੇਖੋ ਕਈ ਵੀਰਾਂ ਐਸੀ ਕੀ ਕਰਦੇ ਆ ਕਿ ਬਿਨਾ ਸੋਚੇ ਸਮਝੇ ਉਸ ਨੂੰ ਅੱਗੇ ਤੋਂ ਅੱਗੇ ਵਾਇਰਲ ਕਰਨ ਦਾ ਅੱਗੇ ਤੋਂ ਅੱਗੇ ਸ਼ੇਅਰ ਕਰਨ ਦਾ ਅਪਲੋਡ ਕਰ ਦੇ ਗਤਨ ਕਰਦੇ ਆ ਮੇਰੀ ਬੇਨਤੀ ਹੈ ਕਿ ਐਸੀਆਂ ਵੀਡੀਓ ਨੂੰ ਅੱਗੇ ਬਿਲਕੁਲ ਸ਼ੇਅਰ ਨਾ ਕਰੋ ਹ ਜਿੱਥੋਂ ਤੱਕ ਹੋ ਸਕੇ ਜੋ ਇਸ ਤਕਨੀਕ ਦੇ ਮਾਹਰ ਨੇ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਉਹਨੂੰ ਇੱਕ ਰਿਪੋਰਟ ਆਪਸ਼ਨ ਹੁੰਦੀ ਹੈ ਉਹ ਕੀਤੀ ਜਾਏ ਤਾਂ ਕਿ ਇਹ ਵੀਡੀਓ ਜਿਹੜੀ ਹੈ ਇਹ ਬੈਨ ਹੋ ਸਕੇ ਇਹ ਵੀਡੀਓ ਅੱਗੇ ਤੋਂ ਅੱਗੇ ਵਾਇਰਲ ਨਾ ਹੋ ਸਕੇ ਮੇਰੀ ਬੇਨਤੀ ਹੈ ਕਿ ਐਸੀਆਂ ਵੀਡੀਓ ਬਿਲਕੁਲ ਵੀ ਅੱਗੇ ਤੋਂ ਅੱਗੇ ਵਾਇਰਲ ਅਪਲੋਡ ਆਦਿਕ ਨਾ ਕੀਤੀਆਂ ਜਾਣ